ਇਹਰਾ ਨਾ ਵੀ ਗੁਰਸੇਵਕ ਸਿੰਘ ਪਿੰਡ ਭਰੂਰਗੜ ਮੇਰੀ ਸਿਸਟਰ ਦਾ ਨਾਮ ਜਸ਼ਨ ਜਸ਼ਨ ਕੌਰ ਤੇ ਚੌਧਰੀ ਮਜਰੇ ਬਲਦੇਵ ਗੁੱਲ ਨੂੰ ਇਹਨਾਂ ਦੇ ਮੈਰਿਜ ਹੋਈ ਸੀ ਤੇ ਘਰ ਵਾਲੇ ਦਾ ਨਾਮ ਪ੍ਰੇਤਪਾਲ ਸਿੰਘ ਆ ਜੀ ਤੇ 2021 ਚ ਇਹਨਾਂ ਦੀ ਮੈਰਿਜ ਹੋਈ ਸੀ ਤੇ ਥੋੜੇ ਟਾਈਮ ਬਾਅਦ ਇਹਨਾਂ ਦਾ ਥੋੜਾ ਲੜਾਈ ਝਗੜਾ ਹੋਣ ਲੱਗਿਆ ਆਪਸ ਵਿੱਚ ਇਸ ਕਾਰਨ ਇਹ ਪੈਸਿਆਂ ਦੇ ਚੱਕਰ ਚ ਲੜਾਈ ਝਗੜਾ ਹੋਣ ਲੱਗਿਆ ਸੀ ਇਹਨਾਂ ਦੇ ਨਾਲ ਇਹਨਾਂ ਦੇ ਪਲਾਟ ਲੱਗ ਰਹੇ ਨੇ ਪਲਾਟ ਲੈਣਾ ਸੀ ਅਸੀਂ 1,60,000 ਰੁਪਏ ਦਾ ਦੇ ਚੁੱਕੇ ਸੀ ਤੇ ਇਹ ਦੋ ਲੱਖ ਰੁਪਏ ਦੀ ਹੋਰ ਮੰਗ ਸੀ ਅਸੀਂ ਇਹਨਾਂ ਤੋਂ ਥੋੜਾ ਸਮਾਂ ਮੰਗਿਆ ਸੀ ਵੀ ਸਾਨੂੰ ਥੋੜਾ ਸਮਾਂ ਦੇ ਦਿਓ ਫਿਰ ਇਹਨਾਂ ਨੇ ਸਾਡੀ ਕੁੜੀ ਨਾਲ ਬਹੁਤ ਅਤਿਆਰ ਕੀਤਾ ਉਹਨੂੰ ਪਤਾ ਨਹੀਂ ਕੋਈ ਮੈਡੀਸਿਨ ਦਿੱਤਾ ਈ ਕੋਈ ਗਲਾ ਦੱਬਿਆ ਕੋਈ ਕੁੱਟਿਆ ਮਾਰਿਆ ਈ ਇਹਨਾਂ ਨੇ ਸਾਡੀ ਕੁੜੀ 'ਤੇ ਬਹੁਤ ਅਤਿਆਰ ਕੀਤਾ ਤੇ ਸਾਨੂੰ ਕੁੜੀ ਨੇ 8 ਵਜੇ ਫੋਨ ਕੀਤਾ ਸੀ ਮੈਨੂੰ ਈ ਤੇ ਕਹਿੰਦੀ ਸੀ ਵੀਰੇ ਮੈਨੂੰ ਅੱਜ ਆ ਕੇ ਲੈ ਜਾ ਮੈਂ ਕਿਹਾ ਕੋਈ ਚੱਕਰ ਨਹੀਂ ਮੈਂ ਤੈਨੂੰ ਉਹਕੇ ਸਵੇਰੇ ਆ ਕੇ ਲੈ ਜਾਊਂਗਾ ਤੇ ਸਵੇਰੇ ਮੈਨੂੰ 8 ਵਜੇ ਫੇਰ ਫੋਨ ਆਉਂਦਾ ਈ ਤੇ ਕਹਿੰਦੇ ਨੇ ਆਜੋ ਵੀ ਕੁੜੀ ਨੂੰ ਉਲਟੀਆਂ ਲੱਗੀਆਂ ਪਈ ਨੇ ਅਸੀਂ ਐਂਬੂਲੈਂਸ ਚ ਲੈ ਕੇ ਜਾ ਰਹੇ ਹਾਂ ਪਟਿਆਲੇ ਨੂੰ ਤੁਸੀਂ ਪਟਿਆਲੇ ਆਜੋ ਰੇਜਿੰਦਰਾ ਚ ਫੋਨ ਕਿਹਦਾ ਆ ਤੁਹਾਨੂੰ ਸਾਨੂੰ ਫੋਨ ਆਈ ਸਾਡੇ ਪ੍ਰਥਪਾਲ ਦੇ ਹਾਂ ਪ੍ਰੋਣੇ ਦਾ ਹੀ ਤੇ ਫੋਨ ਕਰਕੇ ਮੈਨੂੰ ਕਹਿੰਦਾ ਜੀ ਆ ਜਾ ਤੂੰ ਉੱਥੇ ਅਸੀਂ ਪਟਿਆਲੇ ਲੈ ਕੇ ਜਾ ਰਹੇ ਹਾਂ ਚਲੋ ਜੀ ਮੈਂ ਵੀ ਚਲੇ ਗਿਆ ਸੀ ਮੋਕੇ ਨੇ ਪੁੱਛਿਆ ਕੀ ਗੱਲ ਆ ਹਾਂਜੀ ਮੈਂ ਪੁੱਛਿਆ ਵੀ ਕੀ ਗੱਲ ਆ ਕਹਿੰਦਾ ਉਲਟੀਆਂ ਲੱਗੀਆਂ ਨੇ ਥੋੜਾ ਬੀਪੀ ਘਟਿਆ ਹੋਇਆ ਵੀ ਅਸੀਂ ਐਂਬੂਲੈਂਸ ਚ ਜਾ ਰਹੇ ਹਾਂ ਐਂਬੂਲੈਂਸ ਦੀ ਆਵਾਜ਼ ਵੀ ਆ ਰਹੀ ਸੀ ਫੋਨ ਦੇ ਵਿੱਚ ਵੀ ਲੈ ਕੇ ਜਾ ਰਹੇ ਨੇ ਤੇ ਇਹ ਰੇਂਦਰ ਦਾ ਪਰਚਾ ਘਟਿਆ ਸੀ ਰੇਂਦਰ ਚ ਨੀ ਲੈ ਕੇ ਗਏ ਇਹ ਫੁੱਲੂ ਹਸਪੀਟਲ ਲੈ ਗਏ ਪਖੜਾ ਮੇਰੇ ਕੋਲ ਹੈ ਨਹੀਂ ਫੁੱਲੂ ਨਿਊਰੋ ਹਸਪੀਟਲ ਚ ਲੈ ਗਏ ਉੱਥੇ ਜਾ ਕੇ ਡਾਕਟਰਾਂ ਨੂੰ ਮੈਂ ਪੁੱਛਿਆ ਕਹਿੰਦੇ ਜਦੋਂ ਇਹ ਤੁਹਾਡੀ ਪੈਣ ਨੂੰ ਲੈ ਕੇ ਆਏ ਤਾਂ 1 2% ਸੀ ਕਹਿੰਦੇ ਅਸੀਂ ਇਹਨਾਂ ਨੂੰ ਮਨਾ ਵੀ ਕੀਤਾ ਵੀ ਤੁਸੀਂ ਲੈ ਜਾਓ ਕਹਿੰਦਾ ਸਾਨੂੰ ੱੱਕੇ ਨਾ ਕਹਿੰਦੇ ਵੀ ਥੋੜੀ ਕੋਸ਼ਿਸ਼ ਕਰਕੇ ਦੇਖ ਲਓ ਕੋਈ ਚੱਕਰ ਉੱਥੇ ਕਹਿੰਦੇ ਅਸੀਂ ਥੋੜਾ ਟ੍ਰੀਟਮੈਂਟ ਕਰਨ ਲੱਗੇ ਇਹਨਾਂ ਦੇ ਜਦ ਹੀ ਇਹਨਾਂ ਦੀ ਤੜਕਨ ਪੂਰੀ ਹੋ ਗਈ ਸੀ ਵੀ ਹਾਰਟ ਖਾਟ ਕੰਮ ਕਰਨ ਤੋਂ ਬੰਦ ਕਰ ਗਿਆ ਸੀ ਤੇ ਜਦੋਂ ਮੈਂ ਉੱਥੇ ਪਹੁੰਚਿਆ ਹੀ ਤੇ ਡਾਕਟਰ ਨੂੰ ਪੁੱਛਿਆ ਮੈਂ ਕਿ ਜਸ਼ਨ ਨਾਮ ਦੀ ਪੇਸ਼ੈਂਟ ਆ ਮੇਰੀ ਮੇਰੀ ਸਿਸਟਰ ਆਈ ਤੇ ਉਹ ਡਾਕਟਰ ਕਹਿੰਦੇ ਵੀ ਵੀ ਥੋੜਾ ਵੇਟ ਕਰੋ ਵੀ ਬੋਡੀ ਪੈਕ ਹੋ ਰਹੀ ਆ ਤੇ ਉਹਨਾਂ ਦਾ ਛੋਟਾ ਬ੍ਰਦਰ ਆਉਂਦਾ ਪਰੋਣੇ ਦਾਈ ਉਹ ਮੈਨੂੰ ਆ ਕੇ ਕਹਿੰਦਾ ਕਹਿੰਦਾ ਥੋੜੀ ਭੈਣ ਤਾਂ ਹੈ ਨਹੀਂ ਵੀ ਰਹੀ ਨਹੀਂ ਹੈਗੀ ਨਾ ਮੈਂ ਪੁੱਛਿਆ ਵੀ ਕੀ ਚੱਕਰ ਪਿਆ ਵੀ ਕਿਉਂ ਨਹੀਂ ਹੈਗੀ ਤੇ ਉਹਨਾਂ ਨੇ ਕੁਝ ਨਹੀਂ ਦੱਸਿਆ ਕਹਿੰਦੇ ਯਾਰ ਵੀ ਉਲਟੀਆਂ ਲੱਗੀਆਂ ਸੀ ਅੱਜ ਬੀਪੀ ਘਟਿਆ ਸੀ ਤਾਂ ਕਰਕੇ ਪਤਾ ਨਹੀਂ ਕੀ ਹੋਇਆ ਜਿਹੜਾ ਤੁਹਾਨੂੰ ਰਾਤ ਨੂੰ ਫੋਨ ਆਇਆ 8 ਵਜੇ ਕੀ ਕਿਸ ਕਾਰਨ ਠੀਕ ਹੈ ਮੇਰੀ ਭੈਣ ਦਾ ਫੋਨ ਆਇਆ ਸੀ 8 ਵਜੇ ਤੇ ਉਹਨੇ ਮੈਨੂੰ ਕਿਹਾ ਸੀ ਵੀਰੇ ਅੱਜ ਆ ਕੇ ਮੈਨੂੰ ਲੈ ਜਾ ਨਹੀਂ ਇਹ ਮੈਨੂੰ ਕੁੱਟ ਕੁੱਟ ਮੈਨੂੰ ਮਾਰ ਦੇਣਗੇ ਇਹ ਵੀ ਮਾਰਨ ਨੂੰ ਫਿਰਦੇ ਆ ਤੇ ਮੈਂ ਕਿਹਾ ਤਾਂ ਵੀ ਚਲ ਕੋਈ ਚੱਕਰ ਨਹੀਂ ਮੈਂ ਤੈਨੂੰ ਸਵੇਰੇ ਲੈ ਜਾऊंगा ਗੇ ਵੀ ਅੱਜ ਦੇ ਰਾਤ ਵੀ ਟਾਈਮ ਜ਼ਿਆਦਾ ਹੋ ਗਿਆ ਵੀ ਮੈਂ ਨਹੀਂ ਲੈ ਜਾਂਦਾ ਤੈਨੂੰ ਚਲੋ ਕਹਿੰਦੀ ਠੀਕ ਹੈ ਵੀਰੇ ਸਵੇਰੇ ਲੈ ਆ ਜੀ ਆ ਕੇ ਇਹਨਾਂ ਨੇ ਰਾਤੋ ਰਾਤ ਹੀ ਇਹ ਕੰਮ ਕਰਿਆ ਤੁਸੀਂ ਤੁਹਾਡਾ ਕਿਤੇ ਸ਼ੱਕ ਆ ਵੀ ਕਿਹਨੇ ਮਾਰਿਆ ਇਹਨਾਂ ਦੇ ਪੂਰੇ ਪਰਿਵਾਰ ਨੇ ਮਾਰਿਆ ਠੀਕ ਹੈ ਇਹਨਾਂ ਦਾ ਪ੍ਰੇਤਵਾਲ ਸਿੰਘ ਆ ਜੀ ਇੱਕ ਦਿਨ ਉਹ ਇਹਦੀ ਮਾਂ ਦਾ ਮਾਤਾਈ ਭਾਂ ਪਿਤਾ ਦਾ ਨਾਮ ਭਾਗ ਸਿੰਘ ਆ ਜੀ ਤੇ ਦੂਜੇ ਦਾ ਦਿਓਰ ਦਾ ਨਾਮ ਬੱਲੂ ਬੱਲੂ ਆ ਜੀ ਉਹ ਸਾਰਿਆਂ ਨਾਲ ਵੱਡਾ ਹੱਥ ਆਉਦਾ ਜੀ ਦਿਓਰ ਦਾ ਮਾਰਨ ਦੇ ਵਿੱਚ ਦਿਓਰ ਨੇ ਇੱਕ ਦੋ ਵਾਰੀ ਕੁੱਟੀ ਮਾਰੀ ਵੀ ਸੀ ਜਦ ਦਿਓਰ ਸੀ ਨਾ ਉਹਨੇ ਇੱਕ ਦੋ ਵਾਰੀ ਥੱਪੜ ਥੱਪੜ ਵੀ ਮਾਰੇ ਸੀ ਤੇ ਅਸੀਂ ਪੰਚਾਇਤ ਵੀ ਲੈ ਕੇ ਆ ਸੀ ਚਾਰ ਪੰਜ ਕੇ ਦੀ ਗਏ ਆ ਜੀ ਚਲੋ ਫੇਰ ਸਮਝੌਤਾ ਕਰਨ ਲਈ ਅਸੀਂ ਕੁੜੀ ਨੂੰ ਛੱਡਿਆ ਆਏ ਸੀ ਹੁਣ 20 ਦਿਨ ਪਹਿਲਾਂ ਫੇਰ ਕੁੜੀ ਘਰ ਆਈ ਸੀ ਤੇ ਕੁੜੀ ਨੂੰ ਅਸੀਂ ਫੇਰ ਪਰੌਣਾ ਨੂੰ ਫੋਨ ਕੀਤਾ ਵੀ ਤੂੰ ਕੋਈ ਚੱਕਰ ਨਹੀਂ ਆ ਕੇ ਲੈ ਜਾ ਤੇ ਉਹ ਆ ਕੇ ਲੈ ਗਿਆ ਤੇ ਆ 10 15 ਦਿਨ ਆਵਾਦ ਆ ਕੁਛ ਹੋ ਗਏ ਅਕਸਰ ਲੜਾਈ ਝਗੜਾ ਹੁੰਦਾ ਰਹ ਹਾਂ ਅਕਸਰ ਲੜਾਈ ਝਗੜਾ ਹੁੰਦਾ ਰਹਿੰਦਾ ਸੀ ਹੁੰਦਾ ਰਹਿੰਦਾ ਦੇਹੇਜ ਕਰਕੇ ਜੀ ਅਸੀਂ ਸਾਡੀ ਮੰਗ ਆਈ ਇਹਨਾਂ ਦੇ ਪੂਰੇ ਪਰਿਵਾਰ ਨੂੰ ਸਜ਼ਾ ਹੋਵੇ ਵੱਧ ਤੋਂ ਵੱਧ ਸਾਨੂੰ ਇਨਸਾਫ ਚਾਹੀਦਾ ਜੀ ਬੱਚਾ ਵੀ ਹੈ ਨਹੀਂ ਬੱਚਾ ਅਜੇ ਕੋਈ ਨਹੀਂ ਆਈ ਕੁੜੀ ਸਰ ਜੀ ਕੀ ਹੋਇਆ ਤੁਹਾਡੀ ਲੜਕੀ ਨਾਲ ਕੀ ਕਿਸ ਗੱਲ ਲੈ ਕੇ ਲੜਾਈ ਸਰ ਪਹਿਲਾਂ ਜੀ ਉਹ ਗੁੱਸੇ ਗਲੇ ਕੁੱਟਦੇ ਮਾਰਦੇ ਵੀ ਲੈਂਦੇ ਸੀਗੇ ਅਸੀਂ ਕਿੰਨੀ ਵਾਰ ਉਹਨਾਂ ਨੂੰ ਅਸੀਂ ਚਲ ਜਾ ਆ ਜੀ ਕਿਸੇ ਕਰੇ ਹੁੰਦੀ ਹੈ ਸਮਝਾ ਜਾਂਦੇ ਜਦੋਂ ਅਸੀਂ ਕਿਹ ਚਰਕਤੀ ਕੇ ਜਾਣਗੇ ਕੋਈ ਗੱਲ ਨਹੀਂ ਅਸੀਂ ਫੇਰ ਦੁਬਾਰਾ ਫੇਰ ਕੁੜੀ ਹੁਣ ਮੈਨਾਂ ਫੇਰ ਰਹੀ ਜੀ ਸਾਡੇ ਕੋਲ ਅਸੀਂ ਹੁਣ ਫੇਰ ਭੇਜਤੀ ਅਸੀਂ ਤਾਂ ਚਲੋ ਕੋਈ ਨਾ ਇੱਕ ਮੌਕਾ ਦੇਖ ਲਓ ਪੁੱਤਰ ਨੂੰ ਭੇਜ ਦਿੱਤਨ ਕੁਛ ਕੰਮ ਦੱਸਦੀ ਸਾਡਰ ਨੂੰ ਕੋਈ ਗਲਤ ਗੱਲ ਦਵਾਤ ਨਹੀਂ ਚਲ ਸੰਤਾਨਾਂ ਦਾ ਸਹਰਣ ਨੂੰ ਇਹ ਪਤਾ ਲੱਗਿਆ ਵੀ ਸਾਡੀ ਕੁੜੀ ਨਾਲਿਆਂ ਨੇ ਵੀ ਆਹ ਕਬਾਕਾ ਕੀਤਾ ਜਾਂ ਹੁਣ ਸਾਨੂੰ ਸਾਡਰ ਨੂੰ ਕੋਈ ਨਹੀਂ ਕਿਤਾ ਸੀ ਵੀ ਦਾਜ ਮੰਗਦੇ ਸੀ ਦਾਜ ਵੀ ਕੱਲ ਨੂੰ ਦੇ ਚੁੱਕੇ ਸੀ ਜਗਾ ਪਹਿਲਾਂ ਕੀ ਕੀ ਦਿੱਤਾ ਉਹਨੇ ਡਿਮਾਂਡ ਪੂਰੀ ਡਿਵਾਂਡ ਅਸੀਂ ਜਿਹੜੀਆਂ ਮੰਗ ਰਏ ਸੀ ਸਤਿਤੀਆਂ ਨੇ ਜਿਹੜੀਆਂ ਸਾਰੀਆਂ ਦਾਜ ਵੀ ਗਹਿਣੇ ਵੀ ਪਾਏ ਨੇ ਸੀ ਦਾਜ ਵੀ ਦਿੱਤਾ ਹੈ ਇਹ ਸਾਰਾ ਤੇ ਹੁਣ ਕੀ ਮੰਗਦੇ ਸੀ ਜੀ ਪਿਛਲੇ ਹੁਣ ਦੁਬਾਰਾ ਹੋ ਗਿਆ ਇਹ ਤੇ ਅਸੀਂ ਜਗਾ ਲੈਣੀਆਂ ਸਾਨੂੰ 4 ਲੱਖ ਰੁਪਏ ਚਾਹੀਦੇ ਆ ਅਸੀਂ 2 ਲੱਖ ਰੁਪਏ ਦੇ ਵੀ ਚੁੱਕੇ ਅਸੀਂ ਫੇਰ ਵੀ ਹੁਣ ਉਹਦੇ ਵਿੱਚ ਸਾਨੂੰ ਹੁਣ ਦੁਬਾਰਾ ਫੇਰ ਕਹਿੰਦੇ ਹੋਰ ਦੋ ਵਾਰੀ ਕਿ ਚਲੋ ਕੋਈ ਗੱਲ ਨਹੀਂ ਬੀਨ ਟਾਈਮ ਕਰੋ ਵੀ ਸਾਨੂੰ ਹੋਰ ਵੀ ਹੱਲ ਕਰਦਾਂਗੇ ਕੋਈ ਗੱਲ ਨਹੀਂ ਅਸੀਂ ਜ਼ਗਾ ਵੇਚ ਕੇ ਸੈਂਡ ਜਮੀਨ ਵਿੱਚ ਕਿਸੇ ਜਦਾਂ ਨੂੰ ਪੈਸੇ ਦੇ ਹਾਂਜੀ ਸਾਨੂੰ ਤਾਂ ਹੁਣ ਸਾਨੂੰ ਵੀ ਸਾਡੀ ਕੁੜੀਆਂ ਨਾਲ ਨਿੱਕੀਵੇਂ ਕੀਤਾ ਵੀ ਸਾਨੂੰ ਇਹਦਾ ਨਿਸ਼ਾਨਾ ਮਿਲਣਾ ਚਾਹੀਦਾ ਪੁਲਿਸ ਨੇ 306 A ਦੇ ਵਿੱਚ ਜਿਹੜੀ ਕਾਰਵਾਈ ਕੀਤੀ ਹੈ ਜਿਹੋਦੇ ਤੇ ਅਸੀਂ ਪੋਸਟਮਾਰਟਮ ਲਈ ਉਹਨਾਂ ਨੂੰ ਕਹਤਾ ਕਿ ਪੋਸਟਮਾਰਟਮ ਕਰਾ ਕੇ ਅਸੀਂ ਉਹਦਾ ਸੰਸਕਾਰ ਕਰਾਂਗੇ ਔਰ ਕਾਰਵਾਈ ਕਰਨੀ ਗਿਆ ਜੇ ਆਉਣ ਵਾਲੇ ਦੇ ਨਾਲ ਕਾਰਵਾਈ ਨਾ ਕੀਤੀ ਉਨਾ ਨੁਰਾਸ਼ ਨਾ ਕੀਤਾ ਤਾਂ ਅਸੀਂ ਜਿਹੜਾ ਅਗਲੀ ਕਾਰਵਾਈ ਕਰਾਂਗੇ। ਭਰੋਸਾ ਦਿੱਤਾ ਵੀ ਲੈ। ਭਰੋਸਾ ਦਿੱਤਾ ਕਿ ਅਸੀਂ ਨਾ ਉਹ ਰੈਸਟ ਕਰਾਂਗੇ। ਇਹ ਨਾ ਲੜਕੀ ਜਸ਼ਨਕੌਰ ਸੀਗੀ ਭਰਪੂਰਗੜ ਤੋਂ ਇੱਥੇ ਵਿਆਹੀ ਹੋਈ ਸੀ ਬਲਦੇਵ ਕਲੋਨੀ ਦੇ ਵਿੱਚ। ਇਹਦਾ ਪਹਿਲਾਂ ਤੋਂ ਵੀ ਇਹਨਾਂ ਦਾ ਕੋਈ ਪਰਿਵਾਰਕ ਝਗੜਾ ਚੱਲਦਾ ਸੀ ਜਿਹੜਾ ਪੰਚਾਇਤਾਂ ਵਗੈਰਾ ਕੱਟੀਆਂ ਹੋਈਆਂ। ਉਹਦੇ ਵਿੱਚ ਕੱਲ ਉਹਨੇ ਕੋਈ ਜ਼ਹਿਰੀਲੀ ਚੀਜ਼ ਸਾਨੂੰ ਪਤਾ ਲੱਗਿਆ ਕਿ ਖਾਧੀ ਐ ਇਹਨੂੰ ਹਸਪਤਾਲ ਦਾਖਲ ਕਰਾਇਆ ਸਾਡੇ ਕੋਲ ਜਿਹੜਾ ਰੁੱਕਾ ਹਸਪੀਟਲ ਤੋਂ ਪਹੁੰਚਿਆ। ਪਹਿਲਾਂ ਨਾਬਾ ਤੋਂ ਉਸ ਤੋਂ ਬਾਅਦ ਨਿਊਰੋ ਹਸਪੀਟਲ ਤੋਂ ਜਿਹਦੇ ਬਿਆਨਾਂ ਦੇ ਅਧਾਰ ਤੇ ਅਸੀਂ ਜਿਹੜਾ ਇੱਕ ਮੁਕੱਦਮਾ ਦਰਜ ਕੀਤਾ ਹੈ 108 ਬੀ ਐਨ ਐਸ ਦਾ ਤੇ ਸਬਸੈਕਸ਼ਨ 3 ਤੇ 5 ਲੋਕੀ ਦੇ ਖਿਲਾਫ ਹੈ ਜੀ ਇਹ ਪਰ ਖਿਲਾਫ ਹੈਗਾ ਜੀ ਪ੍ਰਿਤਪਾਲ ਸਿੰਘ ਸਨ ਆਫ ਭਾਨ ਸਿੰਘ ਭਾਨ ਸਿੰਘ ਸਨ ਆਫ ਅਨਨੋਨ ਕੇਸਰੋ ਵਾਈਫ ਆਫ ਭਾਨ ਸਿੰਘ ਤੇ ਬੱਲੂ ਸਨ ਆਫ ਭਾਨ ਸਿੰਘ ਇਹ ਜਿਹੜੇ ਰਹਿਣ ਵਾਲੇ ਆ ਸਾਰੇ ਬਲਦੇਵ ਕਲੋਨੀ ਦੇ ਇਹ ਪਰਿਵਾਰਕ ਮੈਂਬਰ ਨੇ ਇਹ ਸਾਰੇ ਪਰਿਵਾਰਕ ਮੈਂਬਰ ਹੈ ਜੀ ਇਹਨਾਂ ਨੇ ਇਹਨਾਂ ਤੇ ਦੋਸ਼ ਲਾਏ ਨੇ ਵੀ ਇਹ ਤੰਗ ਪ੍ਰੇਸ਼ਾਨ ਕਰਦੇ ਚੁਕੁਰੇ ਤੇ ਜਿਹੜੇ ਕਹਿ ਰਹੇ ਜ਼ਹਿਰੀਲੀ ਚੀਜ਼ ਜੀ ਇਹਨਾਂ ਨੇ ਕੋਈ ਜਿਹਾ ਆਫਕਾ ਦੇਸ਼ ਪਤਾ ਲੇਖੋ ਪਾਰਟ ਆਫ ਇਨਵੈਸਟੀਗੇਸ਼ਨ ਆ ਜੀ ਕਿਰਾਂ ਫਿਲਹਾਲ ਜਿਹੜਾ ਵੈਟਮੈਂਟ ਆਫ ਸੋਸਾਇਟੀ ਉਹਦਾ ਅਸੀਂ ਮੁਕੱਦਮਾ ਦਰਜ ਕੀਤਾ ਬਾਕੀ ਦੀ ਅੱਗੇ ਤਫ਼ਤੀਸ਼ ਕਰ ਰਹੇ ਆ ਅਸੀਂ ਜਿਹੜੇ ਉਹ ਚ ਤੱਤ ਸਾਹਮਣੇ ਆਉਣਗੇ ਉਸ ਮੁਤਾਬਕ ਜਿਹੜਾ ਕੋਈ ਜੁਰਮਵਾਦਾ ਜੋ ਵੀ ਆਉਂਦਾ ਸਾਹਮਣੇ ਉਹ ਕੀਤਾ ਜਾਊਗਾ ਜਿਹੜੇ ਦੋਸ਼ੀ ਨੇ ਅਜੇ ਅਵਾਜ਼ ਅਜੇ ਮੁਕੱਦਮਾ ਦਰਜ ਕਰਾ ਕੇ ਹਟੇ ਨਹੀਂ ਦੋਸ਼ੀਆਂ ਨਹੀਂ ਭਾਲ ਜਾ ਰਹੀ ਅਸੀਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ